ਅਬੋਹਰ ਤੋਂ ਕਾਂਗਰਸੀ ਵਿਧਾਇਕ ਸੰਦੀਪ ਜਾਖੜ ਮੇਰੇ ਨਾਲ ਮੌਜੂਦ ਹੈ। ਜਾਖੜ ਸਾਹਿਬ, ਪਹਿਲਾ ਤਾਂ ਸਵਾਲ ਕਾਂਗਰਸੀ ਕਵਾਂ ਕਿ ਹੁਣ ਭਾਜਪਾ ਦਾ ਕਵਾਂ?
ਨਹੀਂ ਦੇਖੋ, ਮੈਂ ਤਾਂ ਇਹਦੇ ਵਿੱਚ ਕੋਈ ਨਵੀਂ ਗੱਲ ਤਾਂ ਹੈ ਨਹੀਂ। ਕਾਂਗਰਸ ਤੋਂ ਮੈਂ ਸਸਪੈਂਡਡ ਹੈਗਾ ਤੇ ਜਾਖੜ ਸਾਹਿਬ ਦੇ ਨਾਲ ਸ਼ੁਰੂ ਤੋਂ ਪਹਿਲੇ ਦਿਨ ਤੋਂ ਹੀ ਹੈਗਾ, ਤੇ ਮੇਰੇ ਖਿਆਲ ਇਹ ਹੁਣ ਕੋਈ ਮਾਇਨੇ ਨਹੀਂ ਰੱਖਦੀ ਗੱਲ।
ਹੁਣ ਮੁੱਦੇ ਤੇ ਆਉਣਾ ਮੈਂ। ਆਪਣੇ ਇਲਾਕੇ ਦੇ ਵਿੱਚ ਨਹਿਰ ਦੀ ਬੜੀ ਵੱਡੀ ਸਮੱਸਿਆ ਸੀ, ਪਰ ਅੱਜ ਤਜਵੀਜ਼ ਰੱਖੀ ਗਈ ਹੈ ਬਜਟ ਦੇ ਵਿੱਚ। ਕਿਵੇਂ ਦੇਖਦੇ ਹੋ ਕਿ ਵਾਕਿਆ ਹੀ ਸਰਕਾਰ ਸੰਜੀਦਾ ਉਸ ਚੀਜ਼ ਨੂੰ ਲੈ ਕੇ?
ਨਹੀਂ, ਸੰਜੀਦਾ ਹੁੰਦੀ ਤਾਂ ਉਹਨਾਂ ਨੇ ਗੱਲ ਤਾਂ ਕੀਤੀ, ਪਰ ਐਲੋਕੇਸ਼ਨ ਤਾਂ ਇੱਕ ਪੈਸੇ ਦੀ ਵੀ ਨਹੀਂ ਹੈ ਬਜਟ ਦੇ ਵਿੱਚ। ਐਂਡ ਬਹੁਤ ਸਾਰੀ ਗੱਲਾਂ ਹੈ ਬਜਟ ਦੇ ਵਿੱਚ। ਉਹਨਾਂ ਨੇ ਚਿੱਲੀ ਸੈਂਟਰ ਦੀ ਗੱਲ ਕੀਤੀ ਅਬੋਹਰ, ਉਹ ਤਾਂ ਪੰਜਾਬ ਐਗਰੋ ਕਿੰਨੇ ਸਾਲਾਂ ਤੋਂ ਚਲਾ ਰਿਹਾ, ਬਹੁਤ ਵਧੀਆ ਤਰੀਕੇ ਨਾਲ ਚਲਾ ਰਿਹਾ, ਕੋਈ ਕਈ ਸਾਲਾਂ ਤੋਂ ਪਲਾਂਟ ਚੱਲ ਰਿਹਾ। ਫਾਜ਼ਿਲਕਾ ਦੇ ਵਿੱਚ ਕੈਂਸਰ ਹਸਪੀਟਲ ਦਾ ਜ਼ਿਕਰ ਕੀਤਾ ਗਿਆ, ਉਹ ਕੈਂਸਰ ਹਸਪੀਟਲ ਦਾ ਪ੍ਰੋਜੈਕਟ ਕਦੋਂ ਦਾ ਰੋਲ ਰਿਹਾ, ਜਿਆਣੀ ਸਾਹਿਬ ਦੇ ਟਾਈਮ ਤੋਂ ਚੱਲ ਰਹੀ ਹੈ ਉਹ ਗੱਲ, ਕੋਈ ਉਹਦੇ ਵਿੱਚ ਮਤਲਬ ਅਪਡੇਟ ਨਹੀਂ ਹੋ ਰਿਹਾ ਕੋਈ। ਅਗੇਨ ਜਿਵੇਂ ਮੈਂ ਬਾਰ-ਬਾਰ ਗੱਲ ਕਰ ਰਿਹਾ ਵੀ ਐਲੋਕੇਸ਼ਨ ਫੰਡਸ ਦੀ ਜਦੋਂ ਤੱਕ ਨਹੀਂ ਹੋਊਗੀ, ਇਹ ਗੱਲਾਂ ਤੱਕ ਸੀਮਿਤ ਰਹਿ ਜਾਊਗਾ। ਤੇ ਉਮੀਦ ਸੀ Punjab ਨੂੰ, ਅੱਜ ਦੇ ਦਿਨ ਰਿਸੋਰਸ ਕਰੰਚ ਹੈਗਾ, ਸਾਰਿਆਂ ਨੂੰ ਪਤਾ ਵੀ ਖਜ਼ਾਨੇ ਦੇ ਵਿੱਚ, ਚਲੋ ਮਾਨ ਸਾਹਿਬ ਤਾਂ ਨਹੀਂ ਇਸ ਗੱਲ ਨੂੰ ਮੰਨਦੇ, ਬਟ ਫਾਈਨੈਂਸ਼ੀਅਲ ਡਿਸਟ੍ਰੈਸ ਹੈਗਾ। ਐਂਡ ਸਭ ਤੋਂ ਵੱਡੀ ਗੱਲ ਅਗੇਨ ਉਹਨਾਂ ਨੇ ਬਾਗਾਂ ਦੇ ਉੱਤੇ ਗੱਲ ਕੀਤੀ, ਬਾਗਾਂ ਦੀ ਗੱਲ ਕੀਤੀ ਵੀ ਹਾਂ ਅਸੀਂ ਕੋਈ ਲੈ ਕੇ ਆਵਾਂਗੇ, ਨਵੀਂ ਪਾਲਿਸੀ ਲੈ ਕੇ ਆਵਾਂਗੇ, ਪੁਰਾਣੇ ਬਾਗ ਤਾਂ ਆਪਣੇ ਤੋਂ ਸਾਂਭ ਨਹੀਂ ਰਹੇ। ਕੱਲ ਮੈਂ ਗਵਰਨਰ ਐਡਰੈਸ ਦੇ ਵੀ ਗੱਲ ਕੀਤੀ ਸੀ, ਸੇਮ ਨਰਮੇ ਦੀ ਉਹ ਗੱਲ ਕਰ ਰਹੇ ਆ, ਸਬਸਿਡੀ ਦੀ, ਬੀਜਾਂ ਦੀ, ਤੇ ਜਿਹੜਾ ਬੀਜ ਹੈ ਉਹਦੇ ਤੇ ਕਿਸਾਨ ਦਾ ਵੈਸੇ ਹੀ ਵਿਸ਼ਵਾਸ ਉੱਠ ਗਿਆ ਵੀ ਬੀਜ ਚੰਗਾ ਹੈ, ਮਾੜਾ ਹੈ, ਗੁਲਾਬੀ ਸੁੰਡੀ ਕੰਟਰੋਲ ਨਹੀਂ ਹੋ ਰਹੀ, ਬਟ ਅਗੇਨ ਉਹਦੇ ਉੱਤੇ ਕੋਈ ਵਿਚਾਰ ਨਹੀਂ ਕਰ ਰਹੇ, ਬਸ ਵਾਪਸ ਸਬਸਿਡੀ ਦੀ ਗੱਲ ਕਰ ਰਹੇ।
ਜਾਖੜ ਸਾਹਿਬ, ਫਸਲੀ ਵਿਭਿੰਨਤਾ ਵਾਸਤੇ ਵੀ ਇਸ ਵਾਰ ਪੈਸਾ ਰੱਖਿਆ ਗਿਆ ਸਰਕਾਰ ਨੇ, ਕਾਫੀ ਰਕਮ ਜਿਹੜੀ ਰੱਖੀ ਹੈਗੀ ਹੈ ਆਪਣੀ ਆਪਣੀ ਉਪਲਬਧੀ। ਤੁਹਾਨੂੰ ਕੀ ਲੱਗਦਾ ਕਿ ਇਸੇ ਕਦਮ ਵੱਲ ਹੋਰ ਵਧਣਾ ਚਾਹੀਦਾ?
ਨਹੀਂ, ਵਧਣਾ ਤਾਂ ਚਾਹੀਦਾ, ਪਰ ਦੇਖੋ ਇੱਕ ਬੜਾ, ਅਗਰ ਮੈਂ ਜੇ ਜੱਟੂ ਭਾਸ਼ਾ 'ਚ ਗੱਲ ਕਰਾਂ, ਡਾਈਵਰਸਿਫਿਕੇਸ਼ਨ ਆਪਾਂ ਨੂੰ ਝੋਨੇ ਤੋਂ ਆਪਾਂ ਨੂੰ ਦੂਰ, ਮਤਲਬ ਦੂਜੀ ਫਸਲਾਂ ਉਹ ਜਾਣਾ ਪੈਣਾ, ਉਹ ਜ਼ਰੂਰੀ ਹੈ Punjab ਵਾਸਤੇ, ਮਤਲਬ ਅੱਜ ਨਹੀਂ ਤਾਂ ਕੱਲ ਨੂੰ ਆਪਣੀ ਮਜਬੂਰੀ ਬਣ ਜੂਗੀ। ਲੇਕਿਨ ਸਵਾਲ ਆ ਹੈ ਵੀ ਝੋਨਾ ਮਾੜੇ ਤੋਂ ਮਾੜਾ ਝੋਨਾ ਜਿਹੜਾ ਹੈ 65-70 ਹਜ਼ਾਰ ਰੁਪਏ ਕਿੱਲੇ ਦਾ ਆਪਾਂ ਨੂੰ ਦੇ ਰਿਹਾ, ਤੇ ਜੇ ਕੋਈ ਲੈਟਸ ਸੇ ਮੂੰਗੀ ਦੀ ਗੱਲ ਕਰਾਂ ਮੈਂ, ਚੰਗੀ ਤੋਂ ਚੰਗੀ ਮੂੰਗੀ 5 ਕੁਇੰਟਲ ਜੇ ਹੋ ਜੇ ਕਿੱਲੇ ਦੀ, 7 ਹੋ ਜੇ, ਤੇ ਪਿਛਲੀ ਵਾਰ ਜਿਹੜਾ ਐਮਐਸਪੀ ਇਹਨਾਂ ਨੇ ਦਿੱਤਾ ਸੀ 7000, ਮੇਰੇ ਖਿਆਲ 700 ਕੁਛ ਰੁਪਈਏ ਦਿੱਤਾ ਸੀ, ਚੰਗਾ ਤੋਂ 7800 ਰੁਪਈਆ, ਤੇ ਮੇਰੇ ਖਿਆਲ ਚੰਗੀ ਤੋਂ ਚੰਗੀ ਮੂੰਗੀ ਜਿਹੜੀ ਹੈ, ਮਤਲਬ ਔਖੀ ਫਸਲ ਹੈ, ਕਈ ਵਾਰ ਮਤਲਬ ਮੌਸਮ ਦਾ, ਬਿਮਾਰੀ ਦਾ, 38-40 ਹਜ਼ਾਰ ਤੋਂ ਜ਼ਿਆਦਾ ਮੂੰਗੀ ਨਹੀਂ ਹੋਣੀ। ਤਾਂ ਮੇਨ ਮਸਲਾ ਤਾਂ ਆ ਹੈ। ਪਿਛਲੀ ਵਾਰ ਬਜਟ ਦੇ ਵਿੱਚ ਉਹ ਲੈ ਕੇ ਆਏ ਸੀ ਭਾਵਾਂਤਰ ਯੋਜਨਾ, ਇਸ ਵਾਰ ਬੜੀ ਚੁੱਪ ਚਪੀਤੇ ਨਾਲ ਉਹ ਮਤਲਬ ਉਹਦਾ ਕੋਈ ਮੈਂਸ਼ਨ ਹੀ ਹੈ ਨਹੀਂ, ਉਹਦਾ ਕੋਈ ਨਾਮੋ ਨਿਸ਼ਾਨ ਹੀ ਨਹੀਂ ਹੈ। ਸੀਐਮ ਸਾਹਿਬ ਨੇ ਆਪ ਕੁਝ ਦਿਨ ਪਹਿਲੇ ਦਿੱਲੀ ਇੰਟਰਵਿਊ 'ਚ ਕਿਹਾ ਸੀ ਵੀ ਅਸੀਂ ਉਹ ਗੈਪ ਦੇ ਸਕਦੇ ਹਾਂ, ਉਹਦੀ ਗੱਲ ਹੀ ਹੈ ਨਹੀਂ।
ਜਾਖੜ ਸਾਹਿਬ, ਬਜਟ ਦਾ ਚੰਗਾ ਕੀ ਲੱਗਿਆ? ਕਿਉਂਕਿ ਤੁਸੀਂ ਉਹ ਵਿਧਾਇਕ ਹੋ, ਜੇਕਰ ਚੰਗੀ ਚੀਜ਼ ਹੈਗੀ ਹੈ ਤਾਂ ਤਾਰੀਫ ਵੀ ਕਰਦੇ ਹੋ, ਜੇਕਰ ਮਾੜੀ ਚੀਜ਼ ਉਸਦੀ ਬੁਰਾਈ ਵੀ ਕਰਦੇ ਹੋ। ਬਜਟ ਦੇ ਵਿੱਚ ਤੁਹਾਨੂੰ ਚੰਗੀ ਚੀਜ਼ ਕੀ ਲੱਗੀ?
ਨਹੀਂ, ਉਹ ਦੇਖੋ, ਅੱਜ ਮੈਂ ਸ਼ਾਮ ਨੂੰ ਜਾ ਕੇ ਉਹਨੂੰ ਵਾਪਸ ਸਟੱਡੀ ਕਰਾਂਗੇ ਗਹਿਰਾਈ ਨਾਲ, ਜਿਹੜੀ ਉਹਨਾਂ ਨੇ ਐਫਐਮ ਸਾਹਿਬ ਨੇ ਸਪੀਚ ਦਿੱਤੀ ਸੀ। ਆਮ ਸ਼ੋਰ ਉਹਦੇ ਵਿੱਚ ਕੁਝ ਚੰਗੀ ਗੱਲਾਂ ਵੀ ਹੋਊਗੀ, ਉਹ ਵੀ ਜਨਤਕ ਕਰਾਂਗੇ। ਇੱਕ ਵਾਰ ਜਾ ਕੇ ਸਟੱਡੀ ਕਰ ਲਈਏ, ਫੇਰ ਕੋਈ ਨਾ ਕੋਈ ਕੱਲ ਨੂੰ ਚਰਚਾ ਕਰਾਂਗੇ। Thank you.
ਤੇ ਸਨ ਅਬੋਹਰ ਤੋਂ ਕਾਂਗਰਸੀ ਵਿਧਾਇਕ ਸੰਦੀਪ ਜਾਖੜ, ਜੋ ਕਹਿ ਰਹੇ ਹੈ ਕਿ ਬਜਟ ਦੇ ਵਿੱਚ ਨਹਿਰ ਦੀ ਤਜਵੀਜ਼ ਤਾਂ ਰੱਖੀ ਗਈ ਹੈ ਪਰ ਐਲੋਕੇਸ਼ਨ ਨਹੀਂ ਕੀਤੀ ਗਈ। ਕੈਮਰਾ ਪਰਸਨ ਅਜੇ ਦੇ ਨਾਲ ਆਸ਼ੂ ਅਨੇਜਾ, Living India News, ਚੰਡੀਗੜ੍ਹ।